ਸਤਿ ਸ਼੍ਰੀ ਅਕਾਲ ਜੀ, ਮੈਂ ਕਾਂਸਟੇਬਲ ਹਰਦੀਪ ਸਿੰਘ, ਜੋ ਕਿ ਰੂਟ ਨੰਬਰ 90305 ਖਾਨਪੁਰ ਚੌਂਕ ਤੋਂ ਮਾਨਖੇੜੀ ਵਿਖੇ ਆਪਣੀ ਸੇਵਾ ਨਿਭਾ ਰਿਹਾ ਹਾਂ। ਜਦੋਂ ਸਾਨੂੰ ਕੋਈ ਵੀ ਕਿਸੇ ਵੀ ਕੰਟਰੋਲ ਰੂਮ ਜਾਂ ਫਿਰ ਕਿਸੇ ਰਾਹਗੀਰ ਵੱਲੋਂ ਸੂਚਨਾ ਮਿਲਦੀ ਹੈ ਕਿ ਕਿਸੇ ਪਾਰਟਿਕੂਲਰ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ ਹੈ, ਤਾਂ ਅਸੀਂ ਘੱਟ ਤੋਂ ਘੱਟ ਸਮਾਂ 5 ਤੋਂ 7 ਮਿੰਟ ਦੇ ਅੰਦਰ ਅੰਦਰ ਉਸ ਲੋਕੇਸ਼ਨ ਤੇ ਪਹੁੰਚਦੇ ਹਾਂ ਤੇ ਮੌਕੇ ਤੇ ਜਾ ਕੇ ਦੇਖਦੇ ਹਾਂ। ਜੇਕਰ ਕੋਈ ਜ਼ਿਆਦਾ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਮੌਕੇ ਤੇ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਵੱਲੋਂ। ਤੇ ਜੇਕਰ ਕਿਸੇ ਦੇ ਜ਼ਿਆਦਾ ਸੱਟ ਲੱਗਦੀ ਹੈ ਤਾਂ ਉਸ ਨੂੰ ਐਂਬੂਲੈਂਸ ਦੇ ਦੁਆਰਾ ਸਰਕਾਰੀ ਹਸਪੀਟਲ ਵਿਖੇ ਦਾਖਲ ਕਰਵਾਉਂਦੇ ਹਾਂ। ਜੇਕਰ ਕਿਸੇ ਵਿਅਕਤੀ ਦੇ ਕੋਈ ਮਾਮੂਲੀ ਸੱਟ ਲੱਗਦੀ ਹੈ ਤਾਂ ਉਸ ਨੂੰ ਅਸੀਂ ਮੌਕੇ ਤੇ ਹੀ ਤੁਰੰਤ ਫਸਟ ਏਡ ਦਿੰਦੇ ਹਾਂ। ਜੋ ਵੀ ਕੋਈ ਵਹੀਕਲ ਸੜਕ ਦੇ ਉੱਤੇ ਖੜੇ ਹੁੰਦੇ ਹਨ, ਐਕਸੀਡੈਂਟਲ ਵਹੀਕਲ, ਅਸੀਂ ਉਹਨਾਂ ਨੂੰ ਮੌਕੇ ਤੇ ਹਾਈਡਰਾ ਬੁਲਾ ਕੇ ਉਹਨਾਂ ਨੂੰ ਰੋਡ ਦੇ ਉੱਤੇ ਹਟਾ ਕੇ ਤੇ ਆਵਾਜਾਈ ਨੂੰ ਨਿਰਵਿਘਨ ਢੰਗ ਦੇ ਨਾਲ ਸੁਚਾਰੂ ਕਰਦੇ ਹਾਂ। ਤੇ ਮੌਕੇ ਤੇ ਦੇਖਿਆ ਜਾਂਦਾ ਹੈ, ਜੋ ਵੀ ਕੋਈ ਉੱਥੇ ਭੀੜ ਹੁੰਦੀ ਹੈ ਤਾਂ ਅਸੀਂ ਉਹਨਾਂ ਨੂੰ ਉੱਥੋਂ ਹਟਾ ਦਿੰਦੇ ਹਾਂ। ਮੇਰੀ ਮੁੱਢਲੀ ਸਿੱਖਿਆ ਸਰਕਾਰੀ ਸਕੂਲ ਮੁੱਲਾਂਪੁਰ ਤੋਂ ਹੋਈ ਹੈ ਤੇ ਉਸ ਤੋਂ ਬਾਅਦ ਮੇਰੀ ਗ੍ਰੈਜੂਏਸ਼ਨ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਯੂਨੀਵਰਸਿਟੀ ਜੋ ਕਿ ਮੋਹਾਲੀ ਵਿਖੇ ਸਥਿਤ ਹੈ, ਉੱਥੋਂ ਕੰਪਲੀਟ ਹੋਈ ਹੈ। ਦਿਨ ਦੇ ਵਿੱਚ ਤਕਰੀਬਨ 8 ਘੰਟੇ ਦੀ ਸ਼ਿਫਟ ਦੇ ਵਿੱਚ ਵਿੱਚ ਦੋ ਜਾਂ ਤਿੰਨ ਐਕਸੀਡੈਂਟ ਹੁੰਦੇ ਹਨ, ਜਿਨ੍ਹਾਂ ਦੀ ਅਸੀਂ ਜਵਾਬੀ ਕਾਰਵਾਈ ਦੇ ਵਿੱਚ ਅਸੀਂ ਉਹਨਾਂ ਨੂੰ ਫਸਟ ਏਡ ਵਗੈਰਾ ਦੇ ਕੇ ਹਸਪੀਟਲ ਪਹੁੰਚਾ ਕੇ ਉਹਨਾਂ ਦਾ ਜੋ ਵੀ ਮਾਮਲਾ ਹੁੰਦਾ ਹੈ, ਉਹਨਾਂ ਨੂੰ ਸੌਰਟ ਆਊਟ ਕਰਦੇ ਹਾਂ। ਇਸ ਉਪਰਾਲੇ ਵਾਸਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ, ਇਸ ਕਾਬਿਲ ਬਣਾਇਆ ਤਾਂ ਕਿ ਅਸੀਂ ਜੋ ਲੋਕਾਂ ਦੀ ਸੇਵਾ ਕਰ ਸਕੀਏ।